ਹਾਂਜੀ, ਅੱਜ ਆਪਾਂ ਬਣਾਵਾਂਗੇ ਬਾਂਹ ਦਾ ਡਿਜ਼ਾਈਨ ਤੇ ਸਲਵਾਰ ਨਾਲ ਦਾ ਕੱਪੜਾ ਲਾ ਕੇ, ਲੈਸ ਲਗਾ ਕੇ ਆਪਾਂ ਇਹਨੂੰ ਤਿਆਰ ਕਰਾਂਗੇ। ਇਹ ਆਪਣੇ ਕੋਲੇ ਲਾਈਨਿੰਗ ਵਾਲਾ ਸੂਟ ਹੈ ਤੇ ਇਹਦੇ ਉੱਪਰ ਆਪਾਂ ਇਹ ਵਾਲੀ ਡਿਜ਼ਾਈਨ ਬਣਾ ਕੇ ਲਾਵਾਂਗੇ ਤੇ ਆਪਾਂ ਇਹ ਦੋ ਤਰੀਕਿਆਂ ਨਾਲ ਤੁਹਾਨੂੰ ਦੱਸਾਂਗੇ। ਤੇ ਇਸ ਤਰ੍ਹਾਂ ਸੈਂਟਰ ਕਰ ਲੈਣਾ ਤੇ ਆਪਾਂ ਨੇ ਗੋਲ ਵਾਲੀ ਇਸ ਤਰੀਕੇ ਨਾਲ ਗਲਾਈ ਵਾਲੀ ਮੂਹਰੇ ਇਹ ਨੂੰ ਡਿਜ਼ਾਈਨ ਇਹਨੂੰ ਬਣਾ ਲੈਂਦੇ ਆ, ਕਫ ਹੁੰਦੀ ਹੈ ਜਿਵੇਂ, ਉਸੇ ਤਰੀਕੇ ਨਾਲ ਹੀ ਇਹ ਲੱਗਦੀ ਹੈ। ਤੇ ਇਹ ਨਾਲੇ ਤਾਂ ਲੈਸ ਨਾਲ ਡਿਜ਼ਾਈਨ ਬਣ ਜਾਂਦਾ, ਨਾਲੇ ਕਫ ਵਾਂਗੂ ਲੱਗ ਜਾਂਦੀ ਆ। ਇਹ ਆਪਾਂ ਪੇਸਟਿੰਗ ਲਾ ਕੇ ਇੱਕ ਵਾਰੀ ਸਲਵਾਰ ਵਾਲੇ ਕੱਪੜੇ ਤੇ ਰੈਡੀ ਕਰ ਲੈਣੀ ਹੈ ਇਸ ਤਰ੍ਹਾਂ ਤੇ ਇਹਦੀ ਮੂਹਰੋਂ ਆਪਾਂ ਗਲਾਈ ਕਰ ਲਈ ਹੈ, ਠੀਕ ਹੈ। ਤੇ ਇਹ ਆਪਾਂ ਇਸੇ ਤਰੀਕੇ ਨਾਲ ਹੀ ਗਲਾਈ ਵਿੱਚ ਹੀ ਸਿਲਾਈ ਲਾਵਾਂਗੇ। ਤੇ ਆਪਾਂ ਨੇ ਇਹਦੇ ਸ਼ਰਟ ਦਾ ਯਾਨੀ ਗਲਾ ਵੀ ਆਪਾਂ ਪਲੇਨ ਕੱਪੜਾ ਸਲਵਾਰ ਨਾਲ ਦਾ ਲਾ ਕੇ ਤੇ ਉੱਦਾਂ ਰੈਡੀ ਕੀਤਾ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਡੇ ਕੋਲੇ ਉਹ ਵੀਡੀਓ ਵੀ ਪਹੁੰਚ ਜਾਵੇ। ਤੇ ਆਪਾਂ ਗਲੇ ਦਾ ਵੀ ਇਹੀ ਲੈਸ ਲਾ ਕੇ ਤੇ ਆਪਾਂ ਡਿਜ਼ਾਈਨ ਬਣਾਇਆ ਪਲੇਨ ਕੱਪੜਾ ਲਾ ਕੇ ਸਲਵਾਰ ਨਾਲ ਦਾ। ਤੇ ਇੱਦਾਂ ਆਪਣੇ ਕੋਲੇ ਰੈਡੀ ਹੋ ਗਿਆ। ਇਹਦਾ ਆਪਾਂ ਸੈਂਟਰ ਜਿਹੜਾ ਟੱਕ ਲਾਇਆ ਉਹਦੇ ਕੋਲੇ ਆਪਾਂ ਨੇ ਇਹ ਇੱਦਾਂ ਰੱਖਾਂਗੇ। ਇਹਦੇ ਉੱਪਰ ਪਹਿਲਾਂ ਆਪਾਂ ਨਾ ਇੱਕ ਸਿਲਾਈ ਲਾ ਲਾਂਗੇ, ਠੀਕ ਹੈ। ਇੱਥੋਂ ਆਪਾਂ ਸਿਲਾਈ ਲਾਵਾਂਗੇ ਤਾਂ ਕਿ ਆਪਣੀ ਦੂਜੀ ਸਾਈਡ ਆਪਾਂ ਨੂੰ ਸਿਲਾਈ ਦਿਸਣ ਲੱਗ ਜੇ ਵੀ ਕਿੰਨੀ ਕਿੰਨੀ ਆਪਣੀ ਲੈਸ ਦੀ ਕੰਨੀ ਆਪਾਂ ਵਿੱਚ ਦੇਣੀ ਹੈ। ਇਹ ਆਪਣਾ ਨਿਸ਼ਾਨ ਵਾਂਗੂ ਲੱਗ ਜਾਂਦੀ ਹੈ। ਹੁਣ ਆਪਾਂ ਇੱਥੋਂ ਰੱਖ ਕੇ ਤੇ ਦੋਨੇ ਪਾਸੇ ਆਪਾਂ ਵੇਖ ਲੈਣਾ, ਚੈੱਕ ਕਰ ਲੈਣਾ ਇੱਕ ਵਾਰੀ, ਠੀਕ ਹੈ। ਆਪਣੇ ਸਹੀ ਆ ਰਿਹਾ ਬਰਾਬਰ। ਤੇ ਇੱਧਰੋਂ ਆਪਾਂ ਸ਼ੁਰੂ ਕਰ ਲਾਂਗੇ ਤੇ ਸਿਲਾਈ ਜਿਹੜੀ ਆਪਣੀ ਪਹਿਲਾਂ ਲੱਗੀ ਆ ਉਹਦੇ ਉੱਪਰ ਉੱਪਰ ਹੀ ਆਪਾਂ ਸਿਲਾਈ ਲਾ ਲੈਣੀ ਹੈ। ਤੇ ਹੁਣ ਆਪਾਂ ਸੈਂਟਰ 'ਚ ਆ ਗਏ, ਜਦੋਂ ਇਹਨਾਂ ਨੂੰ ਬਿਲਕੁਲ ਬਰਾਬਰ ਰੱਖ ਕੇ ਇਹਨੂੰ ਆਪਾਂ ਇਹਦੇ ਨਾਲ ਅਟੈਚ ਕਰਨਾ। ਤੇ ਨੀਚੇ ਲਾਈਨਿੰਗ ਤੇ ਕੱਪੜੇ ਨੂੰ ਆਪਾਂ ਪੂਰੇ ਧਿਆਨ ਨਾਲ ਮਤਲਬ ਰੱਖਣਾ। ਹੁਣ ਆਪਣੀ ਬਾਂਹ ਦੇ ਉੱਪਰ ਆਪਾਂ ਟੌਪ ਸਟਿਚ ਲਾ ਦੇਣਾ, ਠੀਕ ਹੈ। ਤੇ ਆਪਣੀ ਬਾਂਹ ਜਿਹੜੀ ਕਫ ਬਣ ਕੇ ਰੈਡੀ ਹੈ ਤੇ ਇਸ ਤਰੀਕੇ ਨਾਲ ਇਹਦੀ ਲੁੱਕ ਬਣ ਆਉਂਦੀ ਹੈ, ਦੇਖ ਸਕਦੇ ਹਾਂ ਗਲਾਈ ਵਾਲੀ ਹੋ ਗਈ। ਹੁਣ ਆਪਾਂ ਲਾਵਾਂਗੇ ਇੱਕ, ਜਿਵੇਂ ਆਪਾਂ ਇਹਨਾਂ ਦੀ ਤਿਆਰ ਕਰਨੀ ਇਸ ਤਰੀਕੇ ਨਾਲ ਕੱਟ ਵਾਲੀ। ਇਹ ਆਪਾਂ ਇਹਦੇ ਜਿਹੜਾ ਕੱਟ ਲਾਉਣਾ ਕਿਵੇਂ ਲਾਉਣਾ ਇਹ ਆਪਾਂ ਅੱਜ ਤੁਹਾਨੂੰ ਦੱਸਦੇ ਹਾਂ ਦੂਸਰਾ ਤਰੀਕਾ। ਇਹ ਆਪਾਂ ਇੱਕ ਪੇਸਟਿੰਗ ਲਾ ਕੇ ਇਸ ਤਰ੍ਹਾਂ ਤਿਆਰ ਕਰ ਲਈਆਂ ਦੋ ਪੱਟੀਆਂ। ਫਿਰ ਆਪਾਂ ਮੂਹਰੋਂ ਪੌਣੇ ਇੰਚ ਦਾ ਨਿਸ਼ਾਨ ਲਾਵਾਂਗੇ ਤੇ ਸਿਲਾਈ ਲੱਗ ਕੇ ਆਪਣਾ ਇੰਚ ਕੁ ਦਾ ਹੋ ਜਾਣਾ। ਇੱਥੋਂ ਪੌਣੇ ਇੰਚ ਦਾ ਲਾ ਕੇ ਇਹਨੂੰ ਇਸ ਤਰ੍ਹਾਂ ਕੱਟ ਕਰ ਲੈਣਾ, ਠੀਕ ਹੈ। ਇੱਦਾਂ ਕੱਟ ਕਰ ਲਿਆ। ਤੇ ਹੁਣ ਆਪਾਂ ਨੇ ਜਿਹੜੀ ਸਿਲਾਈ ਲਾਵਾਂਗੇ, ਇਹ ਪਹਿਲਾਂ ਆਪਣੀ ਲੈਸ ਲਾਵਾਂਗੇ ਕਿਉਂਕਿ ਲੈਸ ਨੂੰ ਵਿੱਚ ਅਟੈਚ ਕਰਨਾ ਆਪਾਂ ਨਾਲ ਫਰੰਟ ਤੋਂ। ਤੇ ਆਪਾਂ ਇਹਦੇ ਇੱਕ ਸੇਮ ਨਾਪ ਦੀਆਂ ਕਟਿੰਗ ਕਰ ਲਈਆਂ ਲੈਸਾਂ। ਤੇ ਹੁਣ ਆਪਾਂ ਇੱਥੋਂ ਰੱਖਾਂਗੇ ਇਹਨੂੰ ਤੇ ਇਹਨੂੰ ਆਪਾਂ ਖੋਲ੍ਹ ਲਾਂਗੇ ਇੱਦਾਂ ਤੇ ਇੱਧਰਲੀ ਸਿਲਾਈ ਰੱਖ ਕੇ ਇਹਨੂੰ ਕੰਨੀ ਜਿੰਨੀ ਜਿੰਨੀ ਵਿੱਚ ਦੇਣੀ ਆਪਾਂ ਉੱਥੇ ਉੱਥੇ ਰੱਖ ਕੇ ਇਹਦੀ ਸਿਲਾਈ ਲਾਵਾਂਗੇ, ਠੀਕ ਹੈ। ਤੇ ਆਹ ਕੱਪੜਾ ਜਿਹੜਾ ਆਪਣਾ ਇੱਕੋ ਜਿਹਾ ਛੱਡਣਾ ਆਪਾਂ, ਜਿਹੜਾ ਫਰੰਟ ਤੇ ਛੱਡਣਾ ਉਹ ਆਪਣਾ ਕੱਪੜਾ ਇੱਕੋ ਜਿਹਾ ਹੋਣਾ ਚਾਹੀਦਾ। ਹੁਣ ਆਪਾਂ ਇਹਦੀ ਇੱਧਰਲੀ ਸਾਈਡ ਲਾਵਾਂਗੇ ਕਿਉਂਕਿ ਇਹ ਪਰਲੀ ਸਾਈਡ ਆਪਣਾ ਆਉਣਾ।
ਇਹਦੇ ਵੀ ਆਪਾਂ ਕੰਨੀ ਕੰਨੀ ਜਿਹੜੀ ਲੈਸ ਦੀ ਵਿੱਚ ਦੇ ਕੇ ਫਰੰਟ ਤੇ ਕੱਪੜਾ ਆਪਾਂ ਸੇਮ ਇੱਕੋ ਜਿਹਾ ਹੀ ਛੱਡਾਂਗੇ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰ ਲੈਣਾ ਪੁੱਠਾ, ਤੇ ਇਹ ਆਪਾਂ ਤਿੱਖਾ ਜਿਹੜਾ ਕੱਟ ਹੈ ਇਦਾਂ ਲਾਵਾਂਗੇ। ਠੀਕ ਹੈ ਜੀ, ਇਹ ਆਪਣੇ ਦੋਨੇ ਬਾਹਾਂ ਦੇ ਇਦਾਂ ਕੱਟ ਲਾ ਲੈਣੇ ਆ ਇਸ ਤਰੀਕੇ ਨਾਲ, ਤੇ ਇੱਥੇ ਆਪਾਂ ਸਿਲਾਈ ਲਾ ਦੇਣੀ ਹੈ। ਤੇ ਇਹ ਆਪਣਾ ਜਿਹੜਾ ਕੱਟ ਜਿਹੜਾ ਡਿਜ਼ਾਈਨ ਬਣ ਜਾਣਾ ਬਾਂਹ ਦਾ, ਉਹੀ ਇਦਾਂ ਬਣ ਜਾਣਾ, ਇਹਨੇ ਰੈਡੀ ਹੋ ਜਾਣਾ। ਤੇ ਆਪਣੇ ਦੋਨੇ ਰੈਡੀ ਕਰ ਲਏ ਆ। ਹੁਣ ਆਪਾਂ ਇਸ ਬਾਂਹ ਦੇ ਉੱਪਰ ਲੈਸ ਦੇ ਉੱਪਰ ਇੱਕ ਸਿਲਾਈ ਲਾਵਾਂਗੇ ਇਹਦੇ ਵੀ, ਤਾਂ ਕਿ ਆਪਣੀ ਉਧਰਲੀ ਸਾਈਡ ਆਪਾਂ ਨੂੰ ਦਿਸਣ ਲੱਗ ਜੇ ਆਪਾਂ ਸਿਲਾਈ ਕਿੱਥੇ ਲਾਉਣੀ ਹੈ। ਥੋੜਾ ਈਜੀ ਹੋ ਜਾਂਦਾ ਆਪਾਂ ਨੂੰ, ਫਿਰ ਆਪਣਾ ਵੱਧ ਘੱਟ ਲੈਸ ਨਹੀਂ ਵਿੱਚ ਆਉਂਦੀ। ਬਿਲਕੁਲ ਜਿੰਨੀ ਆਪਾਂ ਲੈਸ ਬਾਹਰ ਦਿਖਾਉਣੀ ਹੈ ਓਨੀ ਓਨੀ ਤੇ ਆਪਾਂ ਸਿਲਾਈ ਲਾ ਲਈ ਹੈ। ਹੁਣ ਆਪਾਂ ਇੱਥੇ ਰੱਖਾਂਗੇ ਇਦਾਂ ਤੇ ਸੈਂਟਰ 'ਚ ਰੱਖ ਕੇ ਤੇ ਇਹਨੂੰ ਆਪਾਂ ਉੱਪਰੋਂ ਸ਼ੁਰੂ ਕਰਕੇ ਤੇ ਇੱਥੋਂ ਤੀਕਰ ਆਪਾਂ ਨੇ ਇਹਨੂੰ ਲਗਾ ਲੈਣਾ। ਤੇ ਬਿਲਕੁਲ ਸਿਲਾਈ ਦੇ ਉੱਪਰ ਉੱਪਰ ਹੀ ਸਿਲਾਈ ਲਾਉਣੀ ਹੈ। ਠੀਕ ਹੈ ਜੀ, ਵੀ ਆਪਾਂ ਇਹ ਨਹੀਂ ਹੈਗਾ ਵੀ ਆਪਣੀ ਸਿਲਾਈ ਜਿਹੜੀ ਹੈ ਹੋਰ ਅੱਗੇ ਜਾਂ ਪਿੱਛੇ ਲੱਗ ਜੇ, ਫਿਰ ਆਪਣੀ ਉੱਪਰੋਂ ਜਿਹੜੀ ਲੈਸ ਹੈ ਵੱਧ ਘੱਟ ਨਿਕਲ ਜੂਗੀ। ਤੇ ਬਸ ਜਿੱਥੇ ਜਿੱਥੇ ਆਪਣੀ ਸਿਲਾਈ ਪਹਿਲਾਂ ਲੱਗੀ ਉਹਦੇ ਉੱਪਰ ਹੀ ਲਗਾ ਕੇ ਤੇ ਇਹਨੂੰ ਰੈਡੀ ਕਰ ਲੈਣਾ। ਹੁਣ ਆਪਾਂ ਉੱਪਰੋਂ ਇਹਦਾ ਟੌਪ ਸਟਿਚ ਲਾਵਾਂਗੇ। ਇਹ ਟੌਪ ਸਟਿਚ ਲਾ ਕੇ ਆਪਣੀ ਬਾਂਹ ਰੈਡੀ ਹੈ। ਇਸ ਤਰੀਕੇ ਨਾਲ ਆਪਣੀ ਬਾਂਹ ਬਣ ਕੇ ਰੈਡੀ ਹੈ। ਠੀਕ ਹੈ, ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।